ਫੌਜਾ ਸਿੰਘ ਸਰਾਰੀ ਦਾ ਇੱਕ ਬੰਦਾ ਆਇਆ ਸੀ ਇੱਥੇ ਦੁਪਹਿਰੇ, ਤੇ ਉਹ ਮੇਰੇ ਵੱਲ ਇੰਜ ਹੀ ਵੇਂਹਦਾ ਸੀਗਾ। ਤੇ ਮੈਂ ਇੱਕ ਚੇਤਾਵਨੀ ਦੇ ਰਿਹਾ ਵੀ ਛਿੱਤਰ ਇੰਨੇ ਪੈਣਗੇ ਵੀ ਗਿਣਤੀ ਨਹੀਂ ਹੋਣੀ, ਗਿਣਤੀ ਨਹੀਂ ਹੋਣੀ। ਸਾਡਾ ਛਿੱਤਰ ਮਾਰਿਆ ਨਾ, ਨਿਸ਼ਾਨ ਕਈ ਸਾਲ ਤੱਕ ਨਹੀਂ ਜਾਂਦੇ। ਜੇ ਕੋਈ ਕਿਸੇ ਪਾਵਰ ਦੇ ਸਿਰ ਤੇ ਆਕੜਿਆ ਹੋਵੇ, ਉਹ ਬੰਦੇ ਨੂੰ ਮੇਰਾ ਮੈਸੇਜ ਹੈ, ਮੈਂ ਨਾਂ ਨਹੀਂ ਲੈਂਦਾ ਪਿਆ, ਤੇ ਜੇ ਉਹ ਬਾਜ਼ ਨਾ ਆਇਆ, ਉਹਦਾ ਨਾਂ ਵੀ ਲਾਂਗਾ। ਸੁਣੋ ਮੇਰੀ ਗੱਲ, ਪਹਿਲਾ ਲਾਂਭਾ ਮੇਰੇ ਸ਼ਹਿਰ ਨਿਵਾਸੀਆਂ ਨੂੰ ਹੈ ਮੇਰਾ ਅੱਜ। ਮੇਰੇ ਸ਼ਹਿਰ ਨਿਵਾਸੀਆਂ ਨੂੰ, ਹਿੰਦੂ ਵੀਰਾਂ ਨੂੰ ਮੇਰਾ ਪਹਿਲਾ ਲਾਂਭਾ ਹੈ। ਓ ਦੋਸਤੋ, ਆਹ ਨਰਕ ਭਰੀ ਜ਼ਿੰਦਗੀ ਜੀਣ ਵਾਲੇ ਬੰਦੇ, ਅਲੱਗ-ਅਲੱਗ ਬਿਮਾਰੀਆਂ ਦੇ ਸ਼ਿਕਾਰ ਬੰਦੇ ਸਵੇਰ ਦੇ ਦੁਪਹਿਰ ਦੇ ਇੱਥੇ ਬੈਠੇ ਵਿਚਾਰੇ ਧਰਨਾ ਲਾ ਕੇ ਬੈਠੇ ਨੇ। ਤੁਸੀਂ ਯਾਰ ਘਰਾਂ ਚੋਂ ਨਹੀਂ ਨਿਕਲਦੇ? ਤੁਸੀਂ ਘਰਾਂ ਚੋਂ ਨਹੀਂ ਨਿਕਲਦੇ? ਆਹ ਮਾਡਰਨ ਸਕੂਲ ਵਾਲਾ ਪਾਣੀ ਤੁਹਾਡੇ ਘਰ ਵੱਲ ਛੜੀਚੇਗਾ ਨਾ, ਤੁਸੀਂ ਭੱਜ ਕੇ ਆ ਜਾਓਗੇ। ਸਾਥ ਦਿਓ ਲੋਕਾਂ ਦਾ। ਇਹਨਾਂ ਦੇ ਬੱਚੇ ਵੀ ਆਪਣੇ ਬੱਚੇ ਨੇ, ਇਹ ਵੀ ਆਪਣੇ ਭਰਾ ਨੇ ਯਾਰ। ਉਹ ਬਸਤੀਆਂ 'ਚ ਵੀ ਆਪਣੇ ਭਰਾ ਬੈਠੇ ਯਾਰ, ਕਿੰਨੇ ਸਾਲਾਂ ਦੇ ਨਰਕ ਭਰੀ ਜ਼ਿੰਦਗੀ ਜੀਂਦੇ ਪਏ ਨੇ। ਕਦੀ ਆਪਾਂ ਉਹਨੂੰ ਕੋਸਣ ਲੱਗ ਜਾਂਦੇ ਆ, ਕਦੀ ਆਪਾਂ ਉਹਨੂੰ ਕੋਸਣ ਲੱਗ ਜਾਂਦੇ ਆ। ਜਦੋਂ ਕਰਨ ਦਾ ਟਾਈਮ ਆਉਂਦਾ, ਆਪਾਂ ਆਉਂਦੇ ਨਹੀਂ। ਅੱਜ ਆਪਾਂ ਸਾਰੇ